ਕਰਦੇ ਬਈ
ਆਹ ਟੀਮ ਦਾ ਕੀ ਨਾਮ ਦਾ ਬਾਈ ਮਾਵੇ ਇਹ ਕਿਹੜੀ ਬਾਈ ਉਹਨਾਂ ਨੇ? ਉਹ ਮੁੰਡਾ ਘਲੋਟੀ ਵਾਲਾ ਨਹੀਂ ਉਹ 2 ਨੰਬਰ ਤੇ ਆ ਜੋਗਾ ਹੋ ਗਿਆ, ਉਹ ਪਰਲਾ ਪੀਤੀ ਹੋ ਗਿਆ ਕੜਿਆਣੇ
ਹਾਂ,
ਕ੍ਰਿਸ਼ਨ ਪੁੱਛੀ ਟਾਈਆਂ ਟੂਈਆਂ ਕਰੀਆਂ।
ਵਾਲਾ,
ਉਹ ਪਿੰਡ ਵਾਲੇ ਨੇ
ਪੀਤੀ ਕੜਿਆਣਾ ਪੀਤੀ ਸਾਰੇ
ਹੈਲੋ,
ਉਧਰਲੇ ਮੁੰਡੇ ਨਵੇਂ ਨੇ।
ਜਾਂ ਫਿਰ ਪੂਰੀ ਬਈ ਉਹਨਾਂ ਦੀ ਲੱਭੋ ਇੱਧਰ
ਸ਼ੀਹਾਂਦੌਦ ਦੀ ਟੀਮ ਸਟੇਜ ਦੇ ਸੱਜੇ ਹੱਥ, ਦੂਜੇ ਬੰਨੇ ਰੱਬੋਂ। ਲਓ ਕਿਰਨੀ ਕਹਿੰਦੇ ਮਕਰੌਨੇ ਵਾਲਾ ਮੇਰੇ ਵੀਰੋ, ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਕਿਰਨੀ ਮਕਰੌਨੇ ਵਾਲਾ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਪਰ ਜੀਵੋ ਹੋਣੀ ਦੇਖਾਂਗੇ ਵੀ ਹੁਣ ਇਧਰਲੇ ਪਾਸੇ ਗੱਭਰੂ ਤਿਆਰ ਬਰ ਤਿਆਰ ਨੇ। ਕਿਰਨੀ ਐਨ ਪੁਆਇੰਟ ਜੋੜ ਪਾਊ ਜਾਂ ਨਹੀਂ ਆਪਣੀ ਟੀਮ ਦੇ ਲਈ? ਪੁਆਇੰਟ ਗੱਭਰੂ ਨੇ ਜੋੜ ਦਿੱਤਾ। ਇੱਕ ਕਨੀ ਤੇ ਕਹਿੰਦੇ ਪੀਤੀਆ ਕੜਿਆਣੇ ਵਾਲਾ, ਇੱਕ ਕਨੀ ਤੇ ਕਹਿੰਦੇ ਜੋਗਾ, ਨਾਲ ਮੌਲਾ ਪਿੰਡ ਘਲੋਟੀ ਦਾ, ਨਾਲ ਕਹਿੰਦੇ ਹੁਣ ਦੇਖਾਂਗੇ ਬਿੰਦਾ ਟਵਾਣਾ। ਲੈ ਵੀ ਜੋਗਿਆ, ਉਧਰੋਂ ਕਾਲਾ ਖੇੜੀ ਵਾਲਾ, ਮਨੂ ਕਸਬੇ ਵਾਲਾ, ਜਸ਼ਨ ਕਸਬੇ ਵਾਲਾ ਤੇ ਰਾਹ ਕੇਲੋਂ ਤੇ ਮਣੀ ਕੇਲੋਂ, ਬੰਟੀ ਬਾਲੀਆਂ ਹੋਣੀ ਮਾਣ ਕਰਦੇ ਨੇ ਜੋਗੇ ਦੀ ਖੇਡ ਦੇ ਉੱਤੇ। ਇਹ ਜੋਗਾ ਕਹਿੰਦੇ ਖਰੇ ਖਰੇ ਡੱਕਦਾ, ਜਦ ਵੀ ਡੱਕਦਾ ਜੋਗਾ ਕਹਿੰਦੇ ਖਰੇ ਖਰੇ ਡੱਕਦਾ। ਕਾਲੇ ਹੋਣਾ ਦਾ, ਮਨੂ ਹੋਣਾ ਦਾ, ਜਸ਼ਨ ਹੋਣਾ ਦਾ, ਰਾਹ ਹੋਣਾ ਦਾ ਚਹੇਤਾ ਕਹਿੰਦੇ ਕਰਦਾ ਟਰਾਈ। ਪਰ ਦੂਜੇ ਬੰਨੇ ਕਾਲਾ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਮੇਰੇ ਵੀਰੋ ਧੀਰੋ ਮਾਜਰੇ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਧੀਰੋ ਮਾਜਰਾ ਪਿੰਡ ਆ ਕਹਿੰਦੇ ਕਾਲੇ ਦਾ। ਲਓ ਪੈਖੀ ਕਬੱਡੀ ਖੇਡ ਗਰਾਊਂਡ ਦੇ ਵਿੱਚ ਹੁਣ ਦੇਖਾਂਗੇ ਵੀ ਕੌਣ ਲਾ ਪਾਉ ਜੱਫਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਜੀਗੋ ਉਹਨਾਂ ਦੀ ਇਹ ਟੀਮ ਹੈ। ਲਓ ਪੁਆਇੰਟ ਜਿਹੜਾ ਕਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਆ ਵੀ ਰੇਡਰ ਆਪਣੇ ਕੋਲ ਦਾ ਇਹ ਮੁੰਡਾ ਇਹ ਰੱਬੋਂ ਦਾ ਹੀ ਆ।
ਹਾਂ
ਹਾਂ, ਇਹਦਾ ਟੀਮ ਅੱਡ ਅੱਡ ਬਣਾਈ ਫਿਰਦਾ ਭੈਣ ਦੇ ਰੱਬੋਂ ਦੇ ਬਥੇਰੇ ਪਲੇਅਰ ਨੇ ਬਾਈ। ਉਹ ਵੀ ਰੱਬੋਂ ਨੂੰ ਦਿਖਾਇਆ ਸੀ ਪਹਿਲਾਂ ਵੀ ਮੈਨੂੰ, ਦੇਖ ਲਾ ਗਿਆਨੀ ਜਿਹਾ ਹੈ।
ਉਹ ਸਾਰੇ ਬਾਹਰ ਦੇ ਖੇਡਦੇ ਇੱਧਰਲੀ ਤੇ ਸਾਰੇ ਬਾਹਰੋਂ ਇੱਧਰਲੀ ਤੇ ਸਾਰੇ ਬਾਹਰੋਂ ਆ। ਤੁਹਾਨੂੰ ਤਾਂ ਕਹਿਣਾ ਹਜੇ ਤੱਕ ਉਹ ਬੈਠਾ ਹੋਰ ਕਰਿਆਣੇ ਵਾਲਾ ਬੈਠਾ ਪਟਕੇ ਵਾਲਾ
ਉਹ ਮੁੰਡਾ ਮਲੇਸ਼ੀਆ, ਉਹ ਮੁੰਡਾ ਮਲੇਸ਼ੀਆ ਖੇਡ ਕੇ ਆਇਆ ਹੋਇਆ, ਕਾਲੀ ਨਿੱਕਰ ਵਾਲਾ ਬਿੰਦਾ ਬਿੰਦਰ, ਉਹ ਵੀ ਰੱਬੋਂ ਦਾ ਹੀ ਆ।
ਇੱਕ ਉਹ ਬੈਠਾ ਗਿਆ ਤਾਂ ਹੀ ਕਹਿੰਦਾ ਸਾਰੇ ਬੈਠੇ ਨੇ
ਉਹ ਗਿਆਨੀ ਵੀ ਰੱਬੋਂ ਦਾ ਹੀ ਆ। ਹੈਂ, ਕਿਹੜਾ ਮੌਲਾ? ਹਾਂ, ਆਂਦਾ ਬਈ,
ਉਹੀ ਆ।
ਇਹ ਆ ਜਾਂਦਾ ਪਿਆ ਮੌਲਾ ਆਇਆ ਨਹੀਂ, ਥੋੜ੍ਹੀ ਥੋੜ੍ਹੀ ਦਿਨ ਆਇਆ, 10 15 ਦਿਨ ਹਾਂ ਹਾਂ ਬਈ।
ਉੱਥੇ ਆਉਂਦਾ ਤੁਹਾਡੇ ਕੋਲ ਜਾਂਦਾ ਇੱਥੇ ਦੀ
ਜੀਗੋ ਦਾ ਬਹੁਤ ਸ਼ਾਨਦਾਰ ਜੱਫਾ ਖੇਡ ਮੈਦਾਨ ਦੇ ਵਿੱਚ।
ਮੈਨੂੰ ਮੇਰਾ ਵੀ
ਲਓ ਇੱਕ ਤਕੜੇ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ।
ਨਹੀਂ, ਮੈਨੂੰ ਵੀ ਕੋਈ ਮਤਲਬ
ਲਿਸਟ ਜਿਹੜੀ ਲਿਖ ਕੇ ਮੈਨੂੰ ਦੇ ਦਿਓ।
ਚਲ ਆਪਣਾ ਐਂ ਜੀ, ਮੈਨੂੰ ਕੋਈ ਪਤਾ ਨਹੀਂ ਸੀ ਗੱਲ ਇਹਦਾ, ਮੁੰਡਿਆਂ ਨਾਲ ਆ ਗਿਆ ਉੱਥੇ।
ਚਲੋ
ਹਾਂ, ਮੁੰਡਾ ਵੀ ਚੱਲ ਵੈਸੇ ਮੈਨੂੰ ਤਾਂ ਉਹ ਲੱਗਿਆ, ਪਰ ਮੈਨੂੰ ਮੈਂ ਵੀ ਜਵਾਕ ਖੜੇ ਹੀ ਜਾਂਦੇ ਜਵਾਕ।
ਖਜ਼ਾਨਾ ਕਿੰਨਾ ਕੁ ਟਾਈਮ ਲੱਗੂ? ਮੈਂ ਉਰੇ ਹੀ ਆ, ਇੱਥੇ ਸਟੇਡੀਅਮ 'ਚ ਬੈਠਾ, ਇੱਥੇ ਲੈ ਆਈ।
ਅਸੀਂ ਤਾਂ ਮਾਕੀ ਨਾ ਭੁੱਖਾ ਕਦੀ ਤੇ ਇਹਨਾਂ ਕੋ ਤਕੜੇ ਮੈਂ ਤਕੜਾ। ਹਾਂ,
ਹੈਲੋ, ਲਲਤੋਂ ਤੇ ਸਿਆੜ ਦਾ ਪਹਿਲਾ ਮੈਚ ਜੀ, ਦੂਜੇ ਰਾਉਂਡ ਦਾ ਪਹਿਲਾ ਮੈਚ। ਲਲਤੋਂ ਤੇ ਸਿਆੜ ਟੀਮਾਂ ਗਰਾਊਂਡ ਵਿੱਚ ਆ ਜਾਣ।
ਜੱਟ ਵਾਲੇ ਟੋਨੀ ਭਾਈ ਵਾਲਾ।
ਕੱਦੋਂ ਤੇ ਆਨੰਦਪੁਰ ਬੀ।
ਕਸਮ ਲੱਗੇ ਮੈਂ।
ਸੈਦੋ ਤੇ ਬੱਦੋਵਾਲ।
ਨਹੀਂ ਘਰੇ ਲੈ ਕੇ ਗਿਆ।
ਸ਼ੇਰਪੁਰ ਤੇ ਲਾਟੋਂ, ਜੱਬੋ ਮਾਜਰਾ ਵਰਸਸ ਘਲੋਟੀ ਬੀ, ਚਮਕੌਰ ਸਾਹਿਬ ਤੇ ਸਲਾਣਾ, 500 ਵਰਸਸ ਕੈਂਡ। ਆ ਮੈਚ ਦੀ ਜੇਤੂ ਟੀਮ ਖੇਡੇਗੀ ਆਨੰਦਪੁਰ ਸਾਹਨੇਵਾਲ ਦੀ ਟੀਮ ਦੇ ਨਾਲ। ਚੋਟੀ ਦਾ ਮੈਚ ਹੋਣਾ ਹੈ ਢੋਲੂ ਘਲੋਟੀ ਬਾਈ ਚ। ਕੀ ਬਾਤ ਹੈ, ਲਿਖ ਲਓ।